ਖਬਰਨਾਮਾ ਦੇਖ ਰਹੇ ਸਰੋਤਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਤੁਹਾਡਾ ਹੋਸਟ ਰਾਜ। ਇਹ ਐਕਸ਼ਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਕਿਤੇ 2 ਸਾਲ ਪਹਿਲਾਂ ਲਿਆ ਹੁੰਦਾ ਤੇ ਸ਼ਾਇਦ ਹੋ ਸਕਦਾ ਹੈ ਕਿ ਭਾਬੀ ਕਮਲ ਕੌਰ ਦਾ ਕਤਲ ਨਾ ਹੁੰਦਾ। ਹੁਣ ਕਿਉਂ ਪੰਜਾਬ ਪੁਲਿਸ ਟਾਰਗੇਟ ਕਰ ਰਹੀ ਹੈ? 123 ਜਿਹੜੇ ਵੱਖ-ਵੱਖ ਯੂਟਿਊਬਰ ਨੇ, ਇੰਸਟਾਗ੍ਰਾਮ ਤੇ ਜਿਹੜੇ ਰੀਲਾਂ ਪਾਉਂਦੇ ਨੇ, ਸਨੈਪਚੈਟ ਤੇ ਜਿਹੜੀ ਗੰਦੀਆਂ ਅਸ਼ਲੀਲ ਸਟੋਰੀਆਂ ਪਾਉਂਦੇ ਨੇ, ਯਾਨੀ ਕਿ ਜਿਨ੍ਹਾਂ ਵੱਲੋਂ ਗੰਦ ਮੰਦ ਪਰੋਸਿਆ ਜਾਂਦਾ ਹੈ ਪੰਜਾਬ ਦੇ ਲੜਕੇ ਅਤੇ ਲੜਕੀਆਂ ਨੂੰ, ਜਿਨ੍ਹਾਂ ਨੇ ਪੰਜਾਬ ਦੇ ਸੱਭਿਆਚਾਰ ਨੂੰ ਢਾਹ ਲਾਈ ਹੈ, ਉਹ ਰਡਾਰ ਤੇ ਆ ਗਏ ਨੇ ਪੰਜਾਬ ਪੁਲਿਸ ਦੇ। ਉਹ ਆਪਣੇ ਅਕਾਊਂਟ ਵੀ ਬੰਦ ਕਰਨਗੇ ਅਤੇ ਉਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ। ਇਸ ਗੱਲ ਤੇ ਅਸੀਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਸ਼ਲਾਘਾ ਕਰਦੇ ਹਾਂ। ਜਿਹੜੇ ਲੋਕਾਂ ਨੂੰ ਗੰਦ, ਅਸ਼ਲੀਲ ਅਤੇ ਨੰਗੇਜ਼ਪੁਣਾ ਪਰੋਸਦੇ ਨੇ, ਉਹਨਾਂ ਉੱਤੇ ਪੰਜਾਬ ਪੁਲਿਸ ਵੱਡੀ ਕਾਰਵਾਈ ਕਰਨ ਜਾ ਰਹੀ ਹੈ। ਯਾਨੀ ਕਿ ਇਹ ਆਦੇਸ਼ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ ਦਿੱਤੇ ਗਏ ਨੇ। ਜੇਕਰ ਇਹ ਐਕਸ਼ਨ ਕਿਤੇ ਪਹਿਲਾਂ ਲਿਆ ਜਾਂਦਾ ਤੇ ਹੋ ਸਕਦਾ ਹੈ ਕਿ ਕਮਲ ਕੌਰ ਭਾਬੀ ਦਾ ਜਿਹੜਾ ਕਤਲ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਅਤੇ ਉਹਦੇ ਸਾਥੀਆਂ ਵੱਲੋਂ ਕੀਤਾ ਗਿਆ ਹੈ, ਇਹ ਕਤਲ ਨਾ ਹੁੰਦਾ। ਸੂਤਰਾਂ ਦੇ ਹਵਾਲੇ ਤੋਂ ਖਬਰ ਆ ਰਹੀ ਹੈ ਕਿ ਪੰਜਾਬ ਦੇ ਸੋਸ਼ਲ ਮੀਡੀਆ ਇਨਫਲੂਐਂਸਰ ਹੁਣ ਪੰਜਾਬ ਪੁਲਿਸ ਦੀ ਰਡਾਰ ਤੇ ਹਨ। ਸੋਸ਼ਲ ਮੀਡੀਆ ਤੇ ਅਸ਼ਲੀਲ ਸਮੱਗਰੀ ਅਤੇ ਡਬਲ ਮੀਨਿੰਗ ਕੰਟੈਂਟ ਪੋਸਟ ਕਰਨ ਵਾਲਿਆਂ ਦੇ ਖਾਤੇ ਹੁਣ ਬੰਦ ਕਰ ਦਿੱਤੇ ਜਾਣਗੇ। ਇਸ ਸੰਬੰਧੀ ਪੁਲਿਸ ਦੇ ਸਾਈਬਰ ਸੈੱਲ ਨੇ ਇਹਨਾਂ ਸੋਸ਼ਲ ਮੀਡੀਆ ਇਨਫਲੂਐਂਸਰਾਂ ਦੇ ਖਾਤਿਆਂ ਉੱਪਰ ਨਜ਼ਰ ਰੱਖਣ ਦਾ ਕੰਮ ਵਧਾ ਦਿੱਤਾ ਹੈ। ਇਸ ਖਬਰ ਪੜ੍ਹਨ ਤੋਂ ਬਾਅਦ ਕਈ ਸੋਸ਼ਲ ਮੀਡੀਆ ਪ੍ਰਭਾਵਕ ਨੂੰ ਵੱਡਾ ਝਟਕਾ ਲੱਗਣ ਜਾ ਰਿਹਾ ਹੈ। ਇਸ ਖਬਰ ਰਾਹੀਂ ਜਾਣੋ ਕਿ ਆਖਰ ਸੋਸ਼ਲ ਮੀਡੀਆ ਇਨਫਲੂਐਂਸਰ ਖਿਲਾਫ ਪੁਲਿਸ ਕੋਲ ਕੀ ਕੀ ਵਿਸ਼ੇਸ਼ ਅਧਿਕਾਰ ਹਨ। ਜਾਣਕਾਰੀ ਦੱਸ ਦਈਏ ਕਿ ਸਾਈਬਰ ਸੈੱਲ ADGP ਵੀ ਨੀਰਜਾ ਨੇ ਦੱਸਿਆ ਕਿ ਪਿਛਲੇ 2 ਸਾਲਾਂ ਵਿੱਚ ਪੁਲਿਸ ਨੇ ਸੋਸ਼ਲ ਮੀਡੀਆ ਦੇ 8000 ਤੋਂ ਵੱਧ ਇਤਰਾਜ਼ਯੋਗ ਪੋਸਟਾਂ ਡਿਲੀਟ ਕਰ ਦਿੱਤੀਆਂ ਹਨ। ਸਾਈਬਰ ਸੈੱਲ ਹੁਣ ਸੋਸ਼ਲ ਮੀਡੀਆ ਪ੍ਰਭਾਵਕ ਦੇ ਖਾਤਿਆਂ ਅਤੇ ਉਹਨਾਂ ਦੀ ਗੰਦੀ ਸਮੱਗਰੀ ਸੰਬੰਧੀ ਨਿਗਰਾਨੀ ਕਰ ਰਿਹਾ ਹੈ। ਇਹਨਾਂ ਖਾਤਿਆਂ ਦੀ ਸੂਚੀ ਤਿਆਰ ਕੀਤੀ ਜਾ ਰਹੀ ਹੈ ਜੋ YouTube, Facebook, Instagram ਜਾਂ ਹੋਰ ਸੋਸ਼ਲ ਮੀਡੀਆ ਸਾਈਟ ਤੇ ਖਾਤੇ ਬਣਾਉਂਦੇ ਹਨ ਅਤੇ ਰੀਲ ਜਾਂ ਗੰਦੀ ਸਮੱਗਰੀ ਪੋਸਟ ਕਰਦੇ ਹਨ। ਯਾਨੀ ਕਿ ਟੋਟਲ 123 ਸੋਸ਼ਲ ਮੀਡੀਆ ਅਕਾਊਂਟ ਦੀ ਲਿਸਟ ਤਿਆਰ ਜਿਹੜੀ ਹੈ ਪੰਜਾਬ ਪੁਲਿਸ ਅਤੇ ਸਾਈਬਰ ਕ੍ਰਾਈਮ ਵੱਲੋਂ ਤਿਆਰ ਕਰ ਲਈ ਹੈ। ਇਹਨਾਂ ਉੱਤੇ ਆਉਣ ਵਾਲੇ ਦਿਨਾਂ ਦੇ ਵਿੱਚ ਕਾਨੂੰਨੀ ਕਾਰਵਾਈ ਹੋਵੇਗੀ। ਇਹਨਾਂ ਵੱਲੋਂ ਜਿਹੜਾ ਗੰਦ ਮੰਦ, ਅਸ਼ਲੀਲ ਅਤੇ ਨੰਗੇਜ਼ਪੁਣਾ ਅਤੇ ਡਬਲ ਮੀਨਿੰਗ ਗੱਲਾਂ ਪਰੋਸੀਆਂ ਜਾ ਰਹੀਆਂ ਨੇ, ਪੰਜਾਬ ਦੇ ਸੱਭਿਆਚਾਰ ਨੂੰ ਖਤਮ ਕੀਤਾ ਜਾ ਰਿਹਾ ਹੈ, ਉਹ ਇਹਨਾਂ ਉੱਤੇ ਕਾਨੂੰਨੀ ਕਾਰਵਾਈ ਹੋਵੇਗੀ। ਇਹਨਾਂ ਦੇ ਕੰਟੈਂਟ ਅਤੇ ਪੋਸਟਾਂ ਡਿਲੀਟ ਵੀ ਕੀਤੀਆਂ ਜਾਣਗੀਆਂ। ਇਹ ਪੰਜਾਬ ਪੁਲਿਸ ਅਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦਾ ਹੁਣ ਦਾ ਸਭ ਤੋਂ ਵੱਡਾ ਉਪਰਾਲਾ ਹੈ। ਪੰਜਾਬ ਦੇ ਵਿੱਚ ਸੱਭਿਆਚਾਰ ਮਾਹੌਲ ਬਣਾ ਕੇ ਰੱਖਣਾ ਹੈ, ਸੱਭਿਆਚਾਰ ਨੂੰ ਢਾਹ ਨਹੀਂ ਲਾਉਣ ਦੇਣੀ। ਇਸ ਕਰਕੇ ਇਹ ਐਕਸ਼ਨ ਪੰਜਾਬ ਸਰਕਾਰ ਅਤੇ ਪੰਜਾਬ ਦੀ ਪੁਲਿਸ ਵੱਲੋਂ ਲੈ ਲਿਆ ਗਿਆ ਹੈ। ਧੰਨਵਾਦ।